ਸਵਾ ਦੋ ਕਰਦੇ ਆ ਮੁੱਲ ਦਾ।
ਦੇਣੀ ਕਿੰਨੀ?
ਜਿੰਨੀ ਲੱਗਦੀ ਲੈ ਜਾ।
ਤੂੰ ਐਂ ਕਹਿ ਵੀ।
ਨਹੀਂ, ਤੂੰ ਦੱਸ।
ਦੱਸ ਐ ਸਾਈ ਤੇਰੇ ਪਹਿਲਾਂ ਜੇਬ ਚ ਪਾ ਦੇਣਾ ਐ। ਕਹਿ ਦੇ।
ਸਾਡੇ ਮਾਝੀ ਦੀ ਦੇਣੀ ਆ। ਉਹਦਾ ਟੱਕਰ ਕਰਦਾ ਮੁੱਲ ਮੰਗਾ ਨਹੀਂ ਉਹ ਨਾ ਉਹਨੇ ਕੌਣ ਦਿੰਦਾ ਹੁਣੀ ਨਹੀਂ।
ਹੈਲੋ।
ਉਹ ਬਾਈਆਂ ਦੀ ਆ।
ਪੁੱਛੀ ਉਹਨੂੰ ਕੀ ਕਹਿੰਦਾ ਬਾਈ ਉਹਦਾ।
ਇਹਦਾ 1.35।
ਇਹਦਾ 1.80 ਜੀ, ਉਹਦਾ 1.35।
ਉਹ ਬਾਈ ਦੀ ਆ।
ਆ ਗੱਬਣ ਕਿੰਨੇ ਦੀ ਦੇਵੇਂਗਾ ਉਹ ਪਰਲੀ?
ਪਰਲੀ ਨਹੀਂ ਹੈਗੀ ਆਪਣੀ, ਉਰਲੀ ਹੈ।
ਵੇਚਣ ਵਾਲੇ ਬਸ 5-4 ਹਜ਼ਾਰ ਰੁਪਏ ਘੱਟ ਦੇ ਦੇ ਹੋਰ।
ਵੇਚਣ ਵਾਲੀ ਗੱਲ ਦੱਸ।
ਕੋਈ ਗੱਲ ਜਾਇਜ਼ ਕਰਕੇ ਆਏ।
ਅੱਠ ਤਾਂ ਮੈਨੂੰ ਪਿੰਡ ਲੱਗਿਆ ਵਾ।
ਘਰੇ ਉਹ ਨਹੀਂ ਫਿਰ ਮਿਲਦਾ।
ਪਿੰਡ ਵਾਲੇ ਝਾਕਾ ਨਹੀਂ ਕਰੀ।
ਨਾ ਫਿਰ।
ਮੰਡੀ ਦੀ ਗੱਲ।